ਸਤਿ ਸ਼੍ਰੀ ਅਕਾਲ। Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ ਕਿ ਰਿਸ਼ਵਤ ਨਾ ਦੇਣ ਦੀ ਸਜ਼ਾ, ਇੰਤਕਾਲ ਹੋਣ ਬਾਵਜੂਦ ਨਾਮ ਜਮਾਬੰਦੀ 'ਚ ਨਹੀਂ, ਇਨਸਾਫ ਲਈ ਦਰ-ਦਰ ਭਟਕ ਰਿਹਾ ਹੈ ਇਕਿਆਸੀ ਸਾਲਾ ਸੇਵਾ ਮੁਕਤ ਇੰਜੀਨੀਅਰ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਕਿਸਮਤ ਖੁੱਲੀ, ਦੋ ਸੌ ਰੁਪਏ ਦੀ ਟਿਕਟ ਤੇ ਰਾਤੋਂ ਰਾਤ ਬਣਾਇਆ ਕਰੋੜਪਤੀ, ਗੁਰਦਾਸਪੁਰ ਦੇ ਸੰਦੀਪ ਰੰਧਾਵਾ ਹੋਏ ਮਾਲਾਮਾਲ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਸਾਡੇ ਵੱਸ ਦੀ ਗੱਲ ਨਹੀਂ ਹੈ ਬੀਬਾ, ਡਰੱਗ ਮਨੀ ਨਾਲ ਬਣਾਏ ਘਰ ਸੀਜ਼ ਕਰਨ ਪਹੁੰਚੀ ਪੁਲਿਸ ਤਾਂ ਵੇਖੋ ਪਿਆ ਗਾਹ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਵੈਨਜ਼ੂਏਲਾ ਦਾ ਸਿਰਫ ਸ਼ੁਰੂਆਤ ਹੈ, ਦੋ ਹਜ਼ਾਰ ਛੱਬੀ 'ਚ ਉਹ ਨੌ ਥਾਵਾਂ ਜਿੱਥੇ ਕਦੀ ਵੀ ਛਿੜ ਸਕਦੀ ਹੈ ਮਹਾਜੰਗ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਸਿਰਫ ਤੀਹ ਮਿੰਟਾਂ 'ਚ ਕਿਵੇਂ ਵੈਨਜ਼ੂਏਲਾ ਦੀ ਰਾਸ਼ਟਰਪਤੀ ਨੂੰ ਚੁੱਕ ਕੇ ਲੈ ਗਿਆ ਅਮਰੀਕਨ ਫੌਜ, ਇੱਕ ਸੌ ਪੰਜਾਹ ਜਹਾਜ਼ਾਂ ਨੇ ਮਚਾਈ ਤਬਾਹੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਧਰਮਿੰਦਰ ਦੇ ਦੇਹਾਂਤ ਤੇ ਸਨੀ ਦਿਓਲ ਵੱਲੋਂ ਗਾਲ ਕੱਢਣ ਤੇ ਨਾਰਾਜ਼ ਪਾਪਰਾਜੀ, ਕਿਹਾ ਕਿ ਉਹ ਜਯਾ ਬੱਚਨ ਵਾਂਗ ਗੁੱਸੇਖੋਰ ਹਨ। ਅਗਲੀ ਖਬਰ ਦੀ ਗੱਲ ਕਰਦੇ, ਮੁੱਖ ਮੰਤਰੀ ਦੇ ਚਚੇਰੇ ਭਰਾ ਨੇ ਪੱਤਰਕਾਰਾਂ ਦੇ ਹੱਕ 'ਚ ਮਾਰਿਆ ਹਾਂ ਦਾ ਨਾਰਾ, ਕਿਹਾ ਲੋਕਤੰਤਰ 'ਚ ਸਰਕਾਰ ਨੂੰ ਸਵਾਲ ਕਰਨਾ ਸੰਵਿਧਾਨਕ ਹੱਕ। ਅਗਲੀ ਖਬਰ ਦੀ ਗੱਲ ਕਰਦੇ, ਚੰਨੀ ਨਹੀਂ ਇਹ ਆਗੂ ਸਨ ਸੀਐਮ ਅਹੁਦੇ ਲਈ ਪਹਿਲੀ ਪਸੰਦ, ਵੜਿੰਗ ਅਤੇ ਰੰਧਾਵਾ ਦੇ ਦਾਅਵਿਆਂ ਨੇ ਮਚਾਈ ਹਲਚਲ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਬਿਗ ਬਾਸ ਉੱਨੀ ਜਿੱਤਣ ਤੋਂ ਬਾਅਦ ਵੀ ਗੌਰਵ ਖੰਨਾ ਨੂੰ ਨਹੀਂ ਮਿਲੀ ਕਾਰ, ਅਦਾਕਾਰ ਨੇ ਦੱਸੀ ਸੱਚਾਈ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਸਕੂਲ 'ਚ ਮੁੜ ਵੱਧ ਗਈਆਂ ਛੁੱਟੀਆਂ। ਹੁਣ ਅਗਲੀ ਖਬਰ ਦੀ ਗੱਲ ਕਰਦੇ ਹਾਂ, ਇਸ ਪੈਲਸ 'ਚ ਮਾਰਿਆ ਸਰਪੰਚ ਨੂੰ ਗੋਲੀਆਂ, ਵਿਚਾਰਿਆਂ ਦੇ ਵਿਆਹ ਵਿੱਚ ਪਾਇਆ ਖਲਾਰਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਹੈਲੀਕਾਪਟਰ ਮਾਮਲੇ 'ਚ ਦਰਜ ਹੋਈ ਐਫ ਆਈ ਆਰ ਨੂੰ ਰੱਦ ਕਰਵਾਉਣ ਲਈ ਚੰਡੀਗੜ੍ਹ 'ਚ ਜੁੜੇ ਪੱਤਰਕਾਰ, ਸਿਆਸੀ ਤੇ ਜਨਤਕ ਜਥੇਬੰਦੀਆਂ ਦੇ ਨੇਤਾ ਸਾਂਝਾ ਅੰਦੋਲਨ ਚਲਾਉਣ ਦੀ ਦਿੱਤੀ ਚੇਤਾਵਨੀ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਤੇ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।